ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਫੇਰ ਤੋਂ ਸਾਡੇ ਕਿਸਾਨੀ ਭੈਣ ਭਰਾ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਸ ਦੇ ਉੱਤੇ ਬੈਠੇ ਨੇ ਧਰਨਿਆਂ ਦੇ ਉੱਤੇ ਬੈਠੇ ਨੇ ਵਾਹਿਗੁਰੂ ਅਗੇ ਇਹ ਅਪੀਲ ਹੈ ਕਿ ਸਭ ਕੁਝ ਸੁੱਖ ਸ਼ਾਂਤੀ ਦੇ ਨਾਲ ਪੂਰਾ ਹੋ ਜਾਏ ਤੇ ਮੈਂ ਆਪਣੇ ਕੁਝ ਇੱਕ ਕਾਰਨਾ ਕਰਕੇ ਹੁਣ ਇਸ ਟਾਈਮ ਮੁੰਬਈ ਆ ਜੀ ਮੈਂ ਜੇ ਉੱਥੇ ਪਹੁੰਚ ਨਹੀਂ ਸਕਿਆ ਨਹੀਂ ਤਾਂ ਮੈਂ ਡੈਫੀਨੇਟ ਜ਼ਰੂਰ ਜੁਆਇਨ ਕਰੂੰਗਾ ਆਪਣੇ ਭੈਣ ਭਰਾਵਾਂ ਨੂੰ ਤੇ ਵਾਹਿਗੁਰੂ ਕਰੇ ਕਿ ਉਹ ਲੋੜੀ ਨਾ ਪਵੇ ਅਸੀਂ ਪਹਿਲਾਂ ਹੀ ਸਾਡੀਆਂ ਜਿਹੜੀਆਂ ਮੰਗਾਂ ਸਾਡੇ ਕਿਸਾਨ ਭੈਣ ਭਰਾ ਉੱਥੇ ਲੈ ਕੇ ਗਏ ਨੂੰ ਮੰਗਾ ਪੂਰੀਆਂ ਹੋ ਜਾਣ ਜਿੱਥੇ ਵੀ ਆ ਨਾਲ ਆ ਜੀ ਜੇ ਮੈਂ ਦੂਰ ਵੀ ਹੈਗਾ ਤਾਂ ਵੀ ਨਾਲ ਆ ਤੇ ਹਰ ਇੱਕ ਭੈਣ ਭਰਾ ਨੂੰ ਇਹ ਹੀ ਅਪੀਲ ਹੈ ਕਿ ਆਪਣਾ ਪੰਜਾਬ ਆਪਣਾ ਪਰਿਵਾਰ ਹੈ ਤੇ ਜਦੋਂ ਕੋਈ ਵਿਪਤਾ ਪੈਂਦੀ ਆ ਕੋਈ ਮੁਸੀਬਤ ਦੇ ਵਿੱਚ ਆਉਂਦਾ ਤਾਂ ਫਰਜ਼ ਹੁੰਦਾ ਕਿ ਸਾਰੇ ਪਰਿਵਾਰ ਦੇ ਮੈਂਬਰ ਇਕੱਠੇ ਹੋਣ ਏਕਤਾ ਦੇ ਵਿੱਚ ਬਲ ਹੈ ਤਾਂ ਸਾਰੇ ਜਾਣੇ ਆਪਾਂ ਮਿਲ ਕੇ ਜਿੱਥੇ ਵੀ ਆ ਸਾਥ ਦਿਓ ਆਪਣੀ ਇਸ ਮਹਿੰਮ ਨੂੰ ਹੋਰ ਤਕੜਾ ਕਰੀਏ ਤੇ ਇੱਕ ਸਾਰੇ ਭੈਣ ਭਰਾਵਾ ਅੱਗੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਕੋਸ਼ਿਸ਼ ਕਰੀਏ ਕਿ ਕਿਸੇ ਵੀ ਤਰੀਕੇ ਦਾ ਕੋਈ ਰਾਜਨੀਤਿਕ ਬਿਆਨ ਨਾ ਦੇਈਏ ਕਿਉਂਕਿ ਆਪਾਂ ਉੱਥੇ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਨ ਦੇ ਲਈ ਜਿਹੜੀਆਂ ਕਿਸਾਨੀ ਆਪਣੇ ਬਿਲਾ ਦੇ ਨਾਲ ਸੰਬੰਧਿਤ ਨੇ ਉਹਨਾਂ ਦੇ ਲਈ ਆਪਾਂ ਉੱਥੇ ਇਕੱਠੇ ਹੋ ਰਹੇ ਹਾਂ ਸੋ ਸਿਰਫ ਉਹਦੀ ਗੱਲ ਕੀਤੀ ਜਾਵੇ ਕਿਉਂਕਿ ਤੁਹਾਨੂੰ ਬਹਾਨੇ ਸਿਰ ਤੁਹਾਡੇ ਮੂੰਹ ਤੋਂ ਕੋਈ ਗੱਲ ਕਢਵਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਸੋ ਕਿਉਂਕਿ ਵਿਰੋਧੀ ਪਾਰਟੀਆਂ ਬਹੁਤ ਹੁੰਦੀਆਂ ਵਿਰੋਧੀ ਧੜੇ ਬੰਦੀਆਂ ਕਿਉਂਕਿ ਏਕਤਾ ਨੂੰ ਤੋੜਨਾ ਇਦਾਂ ਹੀ